ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਲੋਕਾਂ ਨੇ ਪੋਸਟਾਂ ਪਾ ਕੇ ਬੁੱਟਾ ਸਿੰਘ ਚਾਵਲ ਚਾਵਲ ਮਾਰ ਗਿਆ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿਉਂ ਕਿਆ ਕਿਉਂਕਿ ਜਦੋਂ ਢੱਡਰੀਆਂ ਵਾਲੇ ਜਗੀਰ ਕੌਰ ਦੇ ਹੱਕ ਵਿੱਚ ਖੜ ਕੇ ਤੇ ਮੈਂ ਵੀਡੀਓ ਪਾਤੀ ਖਾਸ ਕਰਕੇ ਜਾਦੇ ਚਲੂਨੇ ਲੜੇ ਹਰਨੇਕ ਸਿੰਘ ਨਿਊਜ਼ੀਲੈਂਡ ਵਾਲਿਆਂ ਦੇ ਉਹਨਾਂ ਨੇ ਬੜਾ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਉਹਦੀਆਂ ਭੇਡਾਂ ਜਿਹੜੀਆਂ ਥੱਲੇ ਆਈਆਂ ਬੁੱਟਾ ਸਿੰਘ ਨੇ ਚਾਵਲ ਮਾਰੀ ਹੋਣੀ ਆ ਕੋਈ ਇੱਕ ਬੇਨਤੀ ਸੁਣੋ ਧਿਆਨ ਦੇ ਨਾਲ ਵੈ ਤੁਹਾਨੂੰ ਬੇਨਤੀ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਅਸੀਂ ਤੁਹਾਡੇ ਗੁਲਾਮ ਨਹੀਂ ਢੱਡਰੀਆਂ ਵਾਲੇ ਅਨੀਤ ਸਿੰਘ ਪ੍ਰਚਾਰਕ ਨੇ ਕੋਈ ਸਾਡੇ ਲਈ ਰੱਬ ਨਹੀਂ ਹੈਗੇ ਤੇ ਨਾ ਹਰਨੇਕ ਸਿੰਘ ਰੱਬ ਹੈ ਜਿਹੜੀ ਗੱਲ ਕਹੀ ਸੀ ਉਹ ਤੇ ਅੱਜ ਵੀ ਖੜਾ ਢੱਡਰੀਆਂ ਵਾਲੇ ਨੇ ਜ਼ਗੀਰਕਾਰ ਦੇ ਹੱਕ ਵਿੱਚ ਸਟੇਟਮੈਂਟ ਦੇਖ ਕੇ ਬਹੁਤ ਵੱਡੀ ਗਲਤੀ ਨਹੀਂ ਬੇਵਕੂਫੀ ਕੀਤੀ ਹੈ ਭੁੱਲ ਗਏ ਜਿਹੜੇ ਟਕਸਾਲੀਆਂ ਨੇ ਭਵਿੰਦਰ ਸਿੰਘ ਦਾ ਕਤਲ ਕੀਤਾ ਸ਼ਰੇਆਮ ਗੋਲੀਆਂ ਮਾਰ ਕੇ ਉਹਨਾਂ ਨਾਲ ਸਮਝੌਤਾ ਹੋ ਜਿਹੜੇ ਗ੍ਰੰਥਾਂ ਨੂੰ ਹਰਨੇਕ ਸਿੰਘ ਕੂੜ ਕਹਿੰਦੇ ਦਸਮ ਗ੍ਰੰਥ ਚ ਸੂਰਜ ਪ੍ਰਕਾਸ਼ ਦੀ ਗੱਲ ਕਰਦਾ ਉਹਨਾਂ ਗ੍ਰੰਥਾਂ ਦੇ ਕੱਲ ਤੱਕ ਤੇ ਗੱਲ ਚੱਲੂ ਢੱਡੀਆਂ ਵਾਲੇ ਕੱਲ ਤੱਕ ਤੇ ਕਹਿਣਗੇ ਕਿ ਮੈਂ ਹਰਨੇਕ ਸਿੰਘ ਦੇ ਨਾਲ ਸਹਿਮਤਾਂ ਜੋ ਹਰਨੇਕ ਸਿੰਘ ਦੀ ਵਿਚਾਰਧਾਰਾ ਉਹਦੇ ਨਾਲ ਮੈਂ ਸਹਿਮਤਾਂ ਇਹ ਢੱਡੀਆਂ ਵਾਲੇ ਕਹਿਣਗੇ ਕਦੇ ਵੀ ਨਹੀਂ ਤੋਹਾਨੂੰ ਹਾਲੇ ਸ਼ੁਰਤ ਨਹੀਂ ਆਈ ਵੀ ਜਿਹੜਾ ਕੱਲ ਤੱਕ ਜਹੇਦਾਰ ਦਾ ਲਾਇਆ ਗਿਆ ਕੁਲਦੀਪ ਸਿੰਘ ਗੜਗਾਂਜ ਠੀਕ ਹੈ ਉਹ ਮਿਸ਼ਨਰੀ ਹੈ ਪਰ ਆਪਣੇ ਆਪ ਨਹੀਂ ਲਗਿਆ ਉਹ ਉਹਨੂੰ ਬਾਦਲਾ ਨੇ ਲਾਇਆ ਗਿਆ ਇੱਕ ਪਾਸੇ ਜਗੀਰ ਕੌਰ ਬਾਗੀ ਹੈ ਬਾਦਲਾ ਤੋਂ ਦੂਜੇ ਪਾਸੇ ਬਾਦਲਾ ਜਹੇਦਾਰ ਕਹਿੰਦਾ ਕਿ ਢੱਡੀਆਂ ਵਾਲੇ ਕੱਲ ਤੱਕ ਤੇ ਆਉਣ ਇਥੋਂ ਸਾਫਤ ਨਹੀਂ ਹੁੰਦਾ ਕਿ ਇਹ ਰਲ ਮਿਲ ਕੇ ਢੋਲ ਵਜਾ ਰਹੇ ਨੇ ਅੰਦਰ ਖਾਤੇ ਇੱਕ ਨੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਮੈਂ ਸ਼ਰਯਾਂਮ ਕਹਿਣਾ ਕਿ ਢੱਡੀਆਂ ਵਾਲਿਆਂ ਦੀਆਂ ਵੋਟਾਂ ਚਾਹੀਦੀਆਂ ਨੇ ਇਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਔਰ ਬੜੀਆਂ ਮਿਰਚਾਂ ਲੱਗੀਆਂ। ਤਾਂ ਕਿ ਲਿਸਟ ਬਣਾਓ ਜੀ ਜਿਹੜੇ-ਜਿਹੜੇ ਇਹ ਚਾਹੁੰਦੇ ਨੇ ਬੂਟਾ ਸਿੰਘ ਵਾਂਗੂ ਕਿ ਸਾਨੂੰ ਪੁੱਛ ਕੇ ਫੈਸਲਾ ਕਰਨਾ ਸੀ। ਅਸੀਂ ਤੁਹਾਨੂੰ ਤੁੱਤ ਕੀ ਲੈਣਾ। ਢੱਠੇ ਖੂਜ ਜਾਓ ਤੁਸੀਂ ਢੱਠੇ ਖੂਜ ਜਾਣ ਉਹ ਜਿਹੜੇ ਤੁਹਾਨੂੰ ਕੰਟਰੈਕਟਰਾਂ ਦੇ ਸਾਦੇ ਨੇ। ਤੁਹਾਨੂੰ ਹੋਰ ਕੀ ਕਹਿਣਾ ਸੀ? ਸਾਡੇ ਲਈ ਨਾ ਹਰਨੇਕ ਸਿੰਘ ਰੱਬ ਹੈ ਨਾ ਢੱਡੀਆਂ ਵਾਲੇ ਰੱਬ ਹੈ ਜਿੰਨੇ ਇੱਕ ਵਿਚਾਰ ਤੁਹਾਡੇ ਨਾਲ ਮਿਲਦੇ ਨੇ ਉਹ ਮਿਲਦੇ ਰਹਿਣਗੇ ਵਿਚਾਰਕ ਮਤਭੇਦ ਹੁੰਦੇ ਨੇ ਉਹ ਮਤਭੇਦ ਵੀ ਰਹਿਣਗੇ ਤੁਸੀਂ ਹੁਣੇ ਕੌਣੋ ਕਹਿਣ ਵਾਲੇ ਕਹਿੰਦੇ ਜੀ ਲੈ ਬੂਟਾ ਸਿੰਘ ਤਾਂ ਗਿਆ ਸਮਝੋ ਟਕਸ਼ਾਲੀਆਂ ਕੋਲੇ ਟਕਸ਼ਾਲੀਆਂ ਕੋਲੇ ਜਾਂਦੀਆਂ ਸਾਡੇ ਜੁੱਤੀ ਗਲ ਚੇਤੇ ਰੱਖੋ ਅਰਨੇਸ਼ ਸਿੰਘ ਢੱਡਰੀਆਂ ਵਾਲੇ ਨੂੰ ਬਚਾਇਓ ਟਕਸ਼ਾਲੀਆਂ ਦੀਆਂ ਜੁੱਤੀਆਂ ਵਿੱਚ ਬੈਠਣ ਤੋਂ ਤੱਕ ਤਾਂ ਜਿਹੜੇ ਤਖਤਾਂ ਦੇ ਸਾਧਰੇ ਨੇ ਨਾ ਉਹ ਜੋਤੀਆਂ ਵਿੱਚ ਬਹਾਉਣਗੇ ਜਿਹੜਾ ਲੰਗਲਾਣਾ ਡੇਰਾਬਾਦ ਇਕੱਠਾ ਹੋਇਆ ਹੋਇਆ ਹੈ ਉਹ ਢੱਡੀਆਂ ਵਾਲੇ ਨਾਲ ਸਹਿਮਤ ਹੋ ਜਾਊਗਾ ਜਾਂ ਫੇਰ ਢੱਡੀਆਂ ਵਾਲੇ ਸਹਿਮਤ ਹੋ ਜਾਣੇ ਉਹਨਾਂ ਦੇ ਨਾਲ ਜਿਵੇਂ ਪਹਿਲਾਂ ਪੁਜਾਰੀ ਸੀ ਉਦੋਂ ਦੁਬਾਰਾ ਪੁਜਾਰੀ ਬਣ ਜਾਊਗਾ ਤੁਹਾਨੂੰ ਮਿਰਚਾਂ ਇਸ ਗੱਲ ਦੀਆਂ ਲੱਗੀਆਂ ਨੇ ਵੀ ਸਾਡੀ ਚਾਪਲੂ ਸੀ ਕਿਉਂ ਨਹੀਂ ਕਰਦੇ ਮੈਂ ਸ਼ਰਿਆਂ ਵਿੱਚ ਗੱਲ ਕਹਿੰਦਾ ਜਿੱਥੇ ਬੰਦਾ ਸਹੀ ਹੁੰਦਾ ਉੱਥੇ ਉਹਨੂੰ ਸਹੀ ਕਵਾਂਗੇ ਜਿੱਥੇ ਬੰਦਾ ਗਲਤ ਹੈ ਉਹਨੂੰ ਗਲਤ ਕਵਾਂਗੇ ਅਸੀਂ ਕਿਦੋਂ ਕਿੰਨੇ ਵੀ ਸਾਡੀ ਗੱਲ ਮੰਨਦੇ ਮੈਂ ਤਾਂ ਇਹ ਗੱਲ ਕਹੀ ਹੈ ਕਿ ਬੀਬੀ ਜਗੀਰ ਕੌਰ ਪੰਥਲੇ ਕੀ ਕਰਕੇ ਗਈ ਹੈ ਤੇ ਕੀ ਕਰੂਗੀ ਕੀ ਪੰਥਲੇ ਕੀਤਾ ਉਹਨੇ ਸ਼ਰਿਆਂ ਬੇਅਦਮੀਆਂ ਕਰਾਈਆਂ ਗੁਰੂ ਕ੍ਰਿਸ਼ਨ ਦੇ ਸਰੂਪ ਸ਼ਰਿਆਂ ਵੇਚੇ ਗਏ ਕੁੜੀ ਮਾਰੋ ਨੂੰ ਕਿਹਾ ਗਿਆ ਚਾਪਲੂਸੀ ਬਦਲਾ ਨਹੀਂ ਕਰਦੀ ਰਹੀ ਤੇ ਅੱਜ ਬੀਬੀ ਚੰਗੀ ਹੋ ਗਈ ਅਸੇ ਗੱਲ ਹੋਰ ਕਹਿ ਦੇਣਾ ਕਪੂਰਥਲੇ ਵਿੱਚ ਜਿਹੜਾ ਢੱਡੀਆਂ ਵਾਲਿਆਂ ਨੇ ਡੇਰਾ ਬਣਾਇਆ ਰ ਨਾਮਾ ਸਥਾਨ ਪਰਮੇਸ਼ਰ ਦਵਾਰ ਤੇ ਉਹਦੇ ਵਿੱਚ ਵੀ ਬੀਬੀ ਜਗੀਰ ਕਾ ਨੇ ਯੋਗਦਾਨ ਪਾਇਆ ਹੋਣਾ ਮਾੜਾ ਮੋਟਾ ਜਿਹੜਾ ਬੀਬੀ ਪਰਮੇਸ਼ਰ ਦਵਾਰ ਢੱਡੀਆਂ ਵਾਲਿਆਂ ਕੋਲੇ ਆਈ ਤੇ ਨਾਲ ਢੱਡੀਆਂ ਵਾਲ ਨੇ ਖੜ ਕੇ ਸਟੇਟਮੈਂਟ ਦਿੱਤੀ ਕਿ ਮੈਂ ਸੁਖਵੀਰ ਬਾਦ ਨੂੰ ਕਿਹਾ ਸੀ ਕਿ ਤੁਸੀਂ ਇਹਨਾਂ ਨੂੰ ਪ੍ਰਧਾਨਗੀ ਤੋਂ ਹਟਾਉਣਾ ਨਹੀਂ ਸੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ ਸ਼ਰਿਆਮ ਕਹਿਣਾ ਮੈਂ ਜਿੱਥੇ ਬੰਦਾ ਗਲਤ ਹੋ ਉਥੇ ਗਲਤ ਕਰਾਂਗੇ ਟੱਠੇ ਖੂ ਜਾਵੇ ਹਰਨੇਕ ਸਿੰਘ ਟੱਠੇ ਖੂ ਜਾਣ ਟੱਡਰੀਆਂ ਵਾਲੇ ਟੱਠੇ ਖੂ ਜਾਵੇ ਬੀਬੀ ਜਗੀਰ ਕੌਰ ਤਖਤਾਂ ਦੇ ਜੱਜਦਾਰ ਜਾਣ ਤੁਹਾਡੇ ਗੁਲਾਮੀ ਕਰੀਏ ਅਸੀਂ ਕਾਦੇ ਲਈ ਕਰੀਏ ਭੁੱਲ ਗਏ ਸਾਲ ਪਹਿਲਾਂ ਪੜਦੇ ਸੀ ਹਾਏ ਬਾਤਲਾ ਨੇ ਸਿੱਖੀ ਦਾ ਬੇੜਾ ਕਰ ਕਰਤਾ ਹਾਏ ਬੀਬੀ ਜਗੀਰ ਕੌਰ ਕੁੜੀ ਮਾਰ ਹੈ ਤੁਸੀਂ ਪੜਦੇ ਹੁੰ ਢੜੀਆਂ ਵਾਲੇ ਨਾਲ ਖੜ ਕੇ ਕਰਨਾ ਕੀ ਚਾਹੁੰਦੇ ਐ ਐਤੋਂ ਵੱਧ ਕੁਝ ਨਹੀਂ ਬੋਲਣਾ ਨਾ ਬੋਲਣ ਦੀ ਲੋੜ ਐ ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਵੀ ਜਿਹੜੇ ਗ੍ਰੰਥਾਂ ਨੂੰ ਹਰਨੇਕ ਸਿੰਘ ਕੂੜ ਕਹਿੰਦਾ ਭਾਵੇਂ ਉਹ ਦਸਮ ਗ੍ਰੰਥ ਹੋਵੇ ਭਾਵੇਂ ਸੂਝ ਪ੍ਰਕਾਸ਼ ਹੋਵੇ ਜਿਹੜੇ ਭਿੰਡਰਾਂ ਵਾਲਿਆਂ ਨੂੰ ਹਰਨੇਕ ਸਿੰਘ ਕਹਿੰਦਾ ਵੀ ਗਲਤ ਨੇ ਢੜੀਆਂ ਵਾਲੇ ਸਹਿਮਤ ਹੋ ਜਾਣਗੇ ਤਖਤਾਂ ਵਾਲੇ ਸਹਿਮਤ ਹੋ ਜਾਣਗੇ ਮੰਨਣ ਕਿ ਤੁਹਾਡੀ ਗੱਲ ਸਾਰੀਆਂ ਗੱਲਾਂ ਛੱਡੋ ਢੱਡੀਆਂ ਵਾਲਿਆਂ ਤੋਂ ਹਰਨੇਸ਼ ਸਿੰਘ ਇੱਕ ਸਟੇਟਮੈਂਟ ਦਵਾ ਦੇ ਢੱਡੀਆਂ ਵਾਲੇ ਕਹਿ ਦਰ ਵੀ ਮੈਂ ਹਰਨੇਸ਼ ਸਿੰਘ ਦੇ ਨਾਲ ਸਹਿਮਤਾਂ ਫੇਰ ਮੰਨਾਂਗੇ ਐਮੀ ਚਾਪਲੂਸੀਆਂ ਕਰ ਕਰਕੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਯਾਰ ਤੁਸੀਂ ਹੋਰ ਕੁਝ ਬੋਲਣ ਦੀ ਲੋੜ ਹੀ ਨਹੀਂ ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਤੇ ਰੇਡੀਓ ਬ੍ਰਸ਼ੇਤ ਤੁਸੀਂ ਭੌਂਕਣਾ ਹੁੰਦਾ ਭੌਂਕੀ ਚੱਲਿਓ ਸ਼ਰਿਆਮ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ